ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਆਪਾਂ ਲੈ ਕੇ ਆਏ ਬਾਈ ਵੱਡੇ ਪੰਜ ਕਬੂਤਰ ਬਾਈ। ਪੰਜ ਕਬੂਤਰ ਹੈਗੇ ਵੱਡੇ ਆ ਬਾਈ, 300 ਦੇ ਹਿਸਾਬ ਨਾਲ ਹੀ ਦੇਣੇ ਆ। ਬਹੁਤ ਚੰਗੇ ਆ, ਤੁਸੀਂ ਆਪ ਹੀ ਦੇਖ ਕੇ ਉਹ ਕਰੋਗੇ ਵੀ ਬਾਕੀ ਚੰਗੇ ਆ ਬਾਈ ਜੀ। ਠੀਕ ਹੈ ਜੀ, ਬਹੁਤ ਚੰਗੇ ਕਬੂਤਰ ਹੈਗੇ, 300 ਦੇ ਹਿਸਾਬ ਨੂੰ ਦੇਣੇ ਹੈਗੇ। ਆਜੋ ਦਿਖਾਉਣਾ ਤੁਹਾਨੂੰ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਬਾਈ ਜੀ। ਲਓ ਬਾਈ ਜੀ, ਕਰੋ ਚੈੱਕ ਕਬੂਤਰ ਪਹਿਲੇ ਹੀ। 300 ਦੇ ਹਿਸਾਬ ਨਾਲ ਦੇਣੇ ਆ ਬਾਈ ਜੀ ਇਹ ਆਪਾਂ ਨੇ। ਠੀਕ ਹੈ ਜੀ। ਵਿੱਚ ਬੰਦੇ ਕਹਿੰਦੇ ਆ ਬਾਈ ਇਹਦੀ ਕਿਹੜੀ ਨਸਲ ਆ, ਕਿਹੜਾ ਉਹ ਆ ਬਾਈ। ਦੇਖੋ ਬਾਈ, ਅਸੀਂ ਕੋਈ ਗਰੰਟੀ ਨਹੀਂ ਲੈਂਦੇ ਨਸਲ ਦੀ ਤਾਂ, ਠੀਕ ਹੈ ਨਾ, ਪਰ ਇੰਨਾ ਪਤਾ ਵੀ ਚੰਗੇ ਹੁੰਦੇ, ਦਿਲ ਨੂੰ ਤਸੱਲੀ ਹੁੰਦੀ ਹੈ ਬਾਈ ਜੀ। ਗਰੰਟੀ ਅਸੀਂ ਕੋਈ ਨਹੀਂ ਲੈਂਦੇ ਹੈਗੇ ਬਾਈ ਜੀ। ਹਾਂ, ਉਹ ਇੰਨਾ ਪਤਾ ਵੀ ਚੰਗੇ ਹੁੰਦੇ। ਬਾਕੀ ਬਾਈ ਜਿਹੜਾ ਲੈ ਰਿਹਾ ਉਹ ਵੀ ਪਾਰਖੂ ਨੇ, ਸਭ ਨੂੰ ਪਤਾ ਅੱਜ ਕੱਲ੍ਹ ਵੀ ਬਰੀਡ ਕਿਹੜੀ ਬਰੀਡ ਹੈ, ਕਿਹੜੀ ਨਸਲ ਹੈ, ਸਭ ਪਤਾ ਬਾਈ ਅਗਲੇ ਨੂੰ, ਠੀਕ ਹੈ ਨਾ। ਲਓ ਜੀ, ਕਰਾਉਣਾ ਪਹਿਲੇ ਕਬੂਤਰ ਦੀ ਸ਼ੌਂਕ। ਖੱਟੀਆਂ ਅੱਖਾਂ ਨੇ ਬਾਈ ਜੀ, ਪੂਰੀ ਨੋਕ ਹੈ, ਲਾਲ ਰੱਤਾ ਕਬੂਤਰ ਹੈ ਬਾਈ ਜੀ, ਫੰਗ ਕੱਟੇ ਹੋਏ ਆ। ਆਹ ਦੇਖ ਲਓ ਬਾਈ, ਕੰਨੀ ਲਾਸਟ ਉੱਤੋਂ ਦੀ ਚੜ੍ਹਦੀ ਹੈ, ਤਾਂ ਸਾਨੂੰ ਵੀ ਚੰਗੀ ਹੈ ਬਲੱਡ ਲਾਈਨ ਜੇ ਉੱਤੋਂ ਦੀ ਚੜ੍ਹਦੀ ਹੈ ਬਾਈ ਜੀ, ਠੀਕ ਹੈ ਨਾ ਬਾਈ ਜੀ। ਤੇ ਆਹ ਕਰੋ ਬਾਈ ਪੰਜਿਆਂ ਦਾ ਸ਼ੌਂਕ ਬਾਈ, ਠੀਕ ਹੈ ਜੀ। ਲੈ ਵੀ ਜੋਤ ਸਿੰਘ ਦਿਖਾ ਦੇ ਇਹਨਾਂ ਦਾ ਕਬੂਤਰ। ਦੇਖੋ ਤੁਸੀਂ, ਲੈਂਥ ਦੇਖੋ ਕਬੂਤਰ ਦੀ, ਕਿੱਡਾ ਕੱਦ ਕਾਠ ਹੈ ਬਾਈ ਕਬੂਤਰ ਦਾ, ਠੀਕ ਹੈ ਜੀ। ਦੂਜਾ ਕਬੂਤਰ ਆਪਾਂ ਚੈੱਕ ਕਰਾਉਣਾ ਬਾਈ, ਕਾਲੀਆਂ ਅੱਖਾਂ। ਲਓ ਬਾਈ ਜੀ, ਗੁਲਾਬੀ ਪਲਕਾਂ, ਕਾਲੀਆਂ ਅੱਖਾਂ, ਗੁਲਾਬੀ ਮੋਮੇ ਚੁੰਝ ਹੈ, ਸਾਫ ਚਿੱਟਾ ਬਾਈ, ਕਾਲੀਆਂ ਅੱਖਾਂ ਦਾ ਬਾਈ। ਇਹ ਵੀ ਵੱਡੇ ਹੀ ਕਬੂਤਰ ਨੇ ਬਾਈ, ਜਿਹਨਾਂ ਦੀ ਵੀਡੀਓ ਪਈ ਹੈਗੀ, ਠੀਕ ਹੈ ਨਾ, ਇਹ ਵੀ ਵੱਡੇ ਕਬੂਤਰ ਹੈਗੇ। ਲਓ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਇਹਦੇ ਬਾਈ ਠੱਲ ਵੀ ਪਈ ਹੋਈ ਹੈਗੀ, ਚੈੱਕ ਕਰ ਸਕਦੇ, ਠੱਲ ਵੀ ਪਈ ਹੋਈ ਹੈ ਬਾਈ। ਲਓ ਬਾਈ, ਦਿਖਾਉਣਾ ਤੁਹਾਨੂੰ ਛੱਡ ਕੇ। ਦੇਖੋ ਕਬੂਤਰਾਂ ਦੇ ਕੱਦ ਕਾਠ ਦੇਖੋ ਅੱਜ ਵੀ ਹੈਗੀ ਆ ਕੋਈ ਚੀਜ਼। ਦੇਖੋ ਬਾਈ ਜੀ, ਲਓ ਬਾਈ ਜੀ, ਇਹ ਕਬੂਤਰ ਲੰਡਾ ਹੈਗਾ, ਇਹਦੀ ਪੂੰਛ ਆ ਰਹੀ ਹੈ ਬਾਈ, ਹੈਗਾ ਇਹ ਵੀ ਵੱਡੀ ਆ ਬਾਈ।
ਇਹਦੀਆਂ ਦੋਏ ਅੱਖਾਂ 'ਚ ਟੀਰ ਪੈਂਦਾ ਬਾਈ, ਕਾਲੀਆਂ ਅੱਖਾਂ 'ਚ ਟੀਰ ਪੈਂਦਾ ਬਾਈ, ਇੱਧਰੋਂ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਤੇ ਲਓ ਬਾਈ ਜੀ, ਇੱਧਰੋਂ ਵੀ ਚੈੱਕ ਕਰੋ, ਦੋ ਅੱਖਾਂ 'ਚ ਟੀਰ ਪੈਂਦਾ ਬਾਈ ਇਹਦੇ, ਠੀਕ ਹੈ ਜੀ ਬਾਈ। ਤੇ ਸਾਫ ਚਿੱਟਾ ਆ। ਜਿਹੜੀ ਆ ਬਾਈ ਇਹ ਕਲਫ ਲੱਗੀ ਹੋਈ ਹੈਗੀ, ਸਿਰ ਤੇ ਕਲਫ ਲੱਗੀ ਹੋਈ ਆ ਬਾਈ, ਠੀਕ ਹੈ ਬਾਈ ਜੀ। ਇਹਦਾ ਵੀ ਕੱਦ ਕਾਠ ਫੁੱਲ ਹੈ, ਪਰ ਇਹਦੇ ਲੰਡਾ ਹੈਗਾ, ਪੂੰਛ ਆ ਰਹੀ ਆ ਬਾਈ, ਆ ਦੇਖੋ ਆ ਰਹੀ ਆ ਪੂੰਛ ਬਾਈ। ਕੱਦ ਕਾਠ ਦਾ ਇਹ ਵੀ ਖੁੱਲਾ ਡੁੱਲਾ ਹੀ ਆ ਬਾਈ। ਤੇ ਲਓ ਬਾਈ ਦੇਖੋ, ਖੜਦਾ ਫੜਦਾ ਦੇਖੋ ਅੱਜ ਕਬੂਤਰਾਂ ਦੀ ਵੀ ਕੋਈ ਆਈਟਮਾਂ ਹੀ ਨੇ, ਕੋਈ ਚੀਜ਼ਾਂ ਹੀ ਨੇ ਬਾਈ। ਲਓ ਬਾਈ ਜੀ, ਕਰੋ ਕਬੂਤਰ ਚੈੱਕ ਬਾਈ। ਸੁਨਹਿਰੀਆਂ ਜਿਹੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈ, ਲਾਲ ਸਿਰਾ ਬਾਈ, ਠੀਕ ਹੈ ਬਾਈ ਜੀ, ਲਾਲ ਸਿਰਾ ਇਹਦਾ। ਇਹ ਵੀ ਵੱਡੇ ਹੀ ਨੇ ਕਬੂਤਰ, ਤਿੰਨੇ ਹੀ ਵੱਡੇ ਹੋਏ ਪੰਜੇ ਜਿਹੜੇ ਆਏ ਸੀ ਆਪਣੇ ਕੋਲ। ਲਓ ਬਾਈ, ਕੈਂਚੀ ਪਏ ਹੋਏ ਬਾਈ, ਪੰਜਿਆਂ ਦਾ ਵੀ ਸ਼ੌਂਕ ਕਰ ਲਓ। ਲਓ ਬਾਈ, ਅੱਜ ਖੜਦਾ ਫੜਦਾ ਦੇਖ ਲਓ। ਲਓ ਬਾਈ ਜੀ, ਕਬੂਤਰ ਵਿਖਾਉਣ ਲੱਗਾ ਤੁਹਾਨੂੰ ਹਰੀਆਂ ਅੱਖਾਂ ਦਾ, ਹਰੀਆਂ ਅੱਖਾਂ ਦਾ ਕਬੂਤਰ ਹੈ ਬਾਈ। ਜਿਹੜਾ ਜਾਣਕਾਰ ਬੰਦਾ ਹੈ, ਖੜਿਆ ਉਹ ਤਾਂ ਆਪੀ ਦੇਖ ਲੂ ਵੀ ਹਰੀਆਂ ਅੱਖਾਂ ਦਾ ਕਬੂਤਰ ਕਿਹੜੀ ਨਸਲ ਚ ਆ ਬਾਈ। ਕੱਦ ਕਾਠ ਦਾ ਵੀ ਖੁੱਲਾ ਡੁੱਲਾ ਕਬੂਤਰ ਲੈ ਵੀ ਦਿਖਾ ਦੇ ਜੀ ਉਸ। ਹਰੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈ, ਲਾਲ ਸਿਰਾ ਬਾਈ, ਹਰੀਆਂ ਅੱਖਾਂ ਨੇ ਇਹਦੀਆਂ ਦੋਨੇ ਬਾਈ। ਕੱਦ ਕਾਠ ਦੇਖ ਲਓ, ਪੂੰਛ ਤੋਂ ਬਾਹਰ ਹੀ ਜਾਂਦੇ ਆ ਕਬੂਤਰ ਦੇ ਫੰਗ ਬਾਈ, ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ ਨਾ ਬਾਈ। ਪੂੰਝੇ ਤੋਂ ਬਾਹਰ ਹੀ ਜਾਂਦੇ ਆ ਬਾਈ ਇਹਦੇ ਫੰਗ ਇਹ ਕਬੂਤਰ ਦੇ ਬਾਈ। ਇਹ ਆਹ ਦੇਖ ਲਓ ਬਾਈ, ਠੀਕ ਹੈ ਨਾ। ਇਹ ਵੀ ਕੈਂਚੀ ਆ ਬਾਈ ਕਬੂਤਰ, ਪਰ ਇੰਨਾ ਪਤਾ ਵੀ ਫੁੱਲੇ ਚੰਗੇ ਆ ਬਾਈ ਇਹ। ਜਿਹੜੇ ਆਏ ਆ ਕਬੂਤਰ ਹੈਗੇ ਫੁੱਲੇ ਚੰਗੇ ਆ ਬਾਈ। ਲਓ ਬਾਈ, ਪੰਜਿਆਂ ਦਾ ਕਰ ਲਓ ਸ਼ੌਂਕ ਬਾਈ, ਇਕੱਠੇ ਹੀ ਦੇਣੇ ਆ ਬਾਈ ਆਪਾਂ ਨੇ ਇਹ, ਠੀਕ ਹੈ ਜੀ। ਇੱਕ ਵੀ ਕਬੂਤਰ ਨੇ ਜੇ ਮਾਰਨੇ ਹੈਗਾ, ਦੇਣੇ ਇਕੱਠੇ ਆ ਬਾਈ। ਪਰ ਆਪਾਂ ਨੇ ਇਹ ਹਰੀਆਂ ਅੱਖਾਂ ਦਾ ਕਬੂਤਰ ਆ ਬਾਈ, ਜਿਹੜਾ ਇਹ ਕਬੂਤਰ ਆ ਬਾਈ। ਲਿਆ ਵੀ ਜੋਤ ਸਿਆਂ, ਮੈਂ ਦਿਖਾਵਾਂ।
ਲਓ ਬਾਈ ਜੀ, ਇਹ ਪੰਜੇ ਕਬੂਤਰ ਹੈਗੇ। ਆਹ ਤਾਂ ਹੈਗਾ ਬਾਈ ਟੀਰਾ, ਦੋ ਅੱਖਾਂ 'ਚ ਟੀਰ ਪੈਂਦਾ। ਆਹ ਲਾਲ ਸਿਰਾ ਸੁਨਹਿਰੀ ਅੱਖਾਂ ਦਾ ਬਾਈ, ਆਹ ਲਾਲ ਰੱਤਾ ਖੱਟੀਆਂ ਅੱਖਾਂ ਦਾ ਬਾਈ, ਆਹ ਕਬੂਤਰ ਕਾਲੀਆਂ ਅੱਖਾਂ ਦਾ ਬਾਈ ਜੀ, ਤੇ ਆਹ ਕਬੂਤਰ ਆ ਬਾਈ ਜੀ ਹਰੀਆਂ ਅੱਖਾਂ ਦਾ। ਦੇਖ ਲਓ ਬਾਈ ਤੁਸੀਂ ਕਬੂਤਰਾਂ ਦੇ ਕੱਦ ਕਾਠ ਦੇਖੋ ਬਾਈ ਪਹਿਲਾਂ, ਪੂਰੇ ਲੰਬੇ ਲੁੰਚੇ ਕਬੂਤਰ ਆ ਬਾਈ ਜੀ। 300 ਦੇ ਹਿਸਾਬ ਨੂੰ ਦੇਣੇ ਆਪਾਂ ਨੇ। ਦੇਖ ਲਓ, ਤੁਹਾਨੂੰ ਦਿਖਾ ਰਿਹਾ ਬਾਈ ਬਾਰ-ਬਾਰ ਆਪਾਂ। ਇਹ ਆਹ ਹਰੀਆਂ ਅੱਖਾਂ ਦਾ ਬਾਈ ਜੀ, ਜਿਹੜਾ ਆਹ ਕਬੂਤਰ ਬੈਠਾ ਬਾਈ, ਠੀਕ ਹੈ ਜੀ। ਬਾਈ ਜੀ, ਜਿਹਨੇ ਵੀ ਲੈਣੇ ਇਕੱਠੇ ਲੈਣੇ, ਇਕੱਠੇ ਹੀ ਦੇਵਾਂਗੇ ਬਾਈ ਆਪਾਂ। 300 ਦੇ ਹਿਸਾਬ ਨੂੰ ਦੇਣੇ ਆ ਬਾਈ, ਦੇਣੇ ਵੀ ਇਕੱਠੇ ਹੈ। ਤੇ ਬਾਈ ਜੀ, ਆਪਦੇ ਵਰਗੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਠੀਕ ਹੈ ਜੀ। ਆਪਦੇ ਵਰਗੇ ਹੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਠੀਕ ਹੈ ਨਾ ਬਾਈ ਜੀ। ਤੇ ਜਿਹਨੇ ਲੈਣੇ ਹੈਗੇ ਉਹ ਫੋਨ ਨੰਬਰ ਕੰਟੈਕਟ ਕਰ ਲਓ ਮੇਰਾ। ਫੋਨ ਨੰਬਰ ਬਾਈ ਮੇਰਾ ਉਹੀ ਹੈ, 8872801437, 8872801437 ਫੋਨ ਨੰਬਰ ਹੈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਬਾਈ ਜੀ। NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।